ਵੱਡਾ ਦਾਅ ਹੈ ਕਾਂਗਰਸ ਦਾ ਆਪਣੇ ਪ੍ਰਧਾਨ ਨੂੰ ਝੋਕ ਦੇਣਾ ਚੋਣ ਦੇ ਵਿੱਚ।
ਪ੍ਰਧਾਨ ਨੂੰ ਝੋਕ ਨਹੀਂ ਰਿਹਾ, ਆਪਣੇ ਵਾਰੀਅਰ ਨੂੰ, ਜਿਹੜਾ ਰਾਹੁਲ ਗਾਂਧੀ ਹੈ, ਉਹ ਆਪਦੇ ਜਰਨੈਲ ਨੂੰ ਝੋਕਦਾ ਹੈ। ਮੈਨੂੰ ਲੱਗਦਾ ਰਾਹੁਲ ਗਾਂਧੀ ਜੀ ਨੂੰ ਮੇਰੇ ਤੇ ਵਿਸ਼ਵਾਸ ਹੈ। ਪਹਿਲਾਂ ਮੈਂ ਮੁਕਤਸਰ ਦੀ ਟਿਕਟ ਮੰਗੀ ਤਾਂ ਫਿਰ ਉਹਨਾਂ ਕਿਹਾ ਕਿ ਨਹੀਂ, ਮਨਪ੍ਰੀਤ ਬਾਦਲ ਨਾਲ ਤੂੰ ਲੜਨਾ ਹੈ। ਫਿਰ ਹਰਸਿਮਰਤ ਕੌਰ ਬਾਦਲ ਨਾਲ, ਹਾਲਾਂਕਿ ਫਰੀਦਕੋਟ ਮੇਰਾ ਪਾਰਲੀਮੈਂਟ ਹਲਕਾ ਹੈ, ਤੇ ਮੈਨੂੰ ਉਹਨਾਂ ਨੇ ਕਿਹਾ ਕਿ ਨਹੀਂ, ਹੁਣ ਚੁਣਾਵ ਹਰਸਿਮਰਤ ਨਾਲ ਹੋਏਗਾ। ਤੇ ਹੁਣ ਤੀਜਾ, ਜਦ ਕਿ ਮੈਂ ਪ੍ਰਧਾਨਗੀ ਕਰ ਰਿਹਾ ਸਾਂ, ਇਹ ਫੈਸਲਾ ਰਾਹੁਲ ਗਾਂਧੀ ਜੀ ਦੇ ਹੱਥ ਵੱਸ। ਉਹਨਾਂ ਨੇ ਕਿਹਾ ਕਿ ਨਹੀਂ, ਜਿਹੜੀ ਇਹ ਲੜਾਈ ਹੈ ਗਦਾਰੀ ਤੇ ਵਫਾਦਾਰੀ ਵਾਲੀ, ਇਹ ਰਾਜਾ ਵੜਿੰਗ ਲੜੇਗਾ। ਸੋ ਕਿਸੇ ਨੇ ਮੈਨੂੰ ਅੱਜ ਸ਼ੇਰ ਦਿੱਤਾ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। सफर छोटा हो मगर, सफर छोटा हो मगर यादगार होना चाहिए।
ਸਾਹਿਬ, ਤੁਹਾਡੇ ਸਮਰਥਕ ਪਹੁੰਚ ਗਏ।
सफर छोटा हो मगर यादगार होना चाहिए, रंग सावला ही हो मगर वफादार होना चाहिए।
ਪਰ ਤੁਸੀਂ ਤਾਂ ਗੋਰੇ।
ਇਹ ਵਫਾਦਾਰੀ ਔਰ ਗਦਾਰੀ ਦੀ ਲੜਾਈ ਹੈ, ਇਹ ਧੋਖੇ ਦੀ ਲੜਾਈ ਹੈ, ਉਹ ਰਾਜਾ ਵੜਿੰਗ ਲੜਨ ਚੱਲੇ।
ਵੱਡਾ ਦਾਅ ਹੈ ਕਾਂਗਰਸ ਦਾ ਆਪਣੇ ਪ੍ਰਧਾਨ ਨੂੰ ਝੋਕ ਦੇਣਾ ਚੋਣ ਦੇ ਵਿੱਚ।
ਪ੍ਰਧਾਨ ਨੂੰ ਝੋਕ ਨਹੀਂ ਰਿਹਾ, ਆਪਣੇ ਵਾਰੀਅਰ ਨੂੰ, ਜਿਹੜਾ ਰਾਹੁਲ ਗਾਂਧੀ ਹੈ, ਉਹ ਆਪਦੇ ਜਰਨੈਲ ਨੂੰ ਝੋਕਦਾ ਹੈ। ਮੈਨੂੰ ਲੱਗਦਾ ਰਾਹੁਲ ਗਾਂਧੀ ਜੀ ਨੂੰ ਮੇਰੇ ਤੇ ਵਿਸ਼ਵਾਸ ਹੈ। ਪਹਿਲਾਂ ਮੈਂ ਮੁਕਤਸਰ ਦੀ ਟਿਕਟ ਮੰਗੀ ਤਾਂ ਫਿਰ ਉਹਨਾਂ ਕਿਹਾ ਕਿ ਨਹੀਂ, ਮਨਪ੍ਰੀਤ ਬਾਦਲ ਨਾਲ ਤੂੰ ਲੜਨਾ ਹੈ। ਫਿਰ ਹਰਸਿਮਰਤ ਕੌਰ ਬਾਦਲ ਨਾਲ, ਹਾਲਾਂਕਿ ਫਰੀਦਕੋਟ ਮੇਰਾ ਪਾਰਲੀਮੈਂਟ ਹਲਕਾ ਹੈ, ਤੇ ਮੈਨੂੰ ਉਹਨਾਂ ਨੇ ਕਿਹਾ ਕਿ ਨਹੀਂ, ਹੁਣ ਚੁਣਾਵ ਹਰਸਿਮਰਤ ਨਾਲ ਹੋਏਗਾ। ਤੇ ਹੁਣ ਤੀਜਾ, ਜਦ ਕਿ ਮੈਂ ਪ੍ਰਧਾਨਗੀ ਕਰ ਰਿਹਾ ਸਾਂ, ਇਹ ਫੈਸਲਾ ਰਾਹੁਲ ਗਾਂਧੀ ਜੀ ਦੇ ਹੱਥ ਵੱਸ। ਉਹਨਾਂ ਨੇ ਕਿਹਾ ਕਿ ਨਹੀਂ, ਜਿਹੜੀ ਇਹ ਲੜਾਈ ਹੈ ਗਦਾਰੀ ਤੇ ਵਫਾਦਾਰੀ ਵਾਲੀ, ਇਹ ਰਾਜਾ ਵੜਿੰਗ ਲੜੇਗਾ। ਸੋ ਕਿਸੇ ਨੇ ਮੈਨੂੰ ਅੱਜ ਸ਼ੇਰ ਦਿੱਤਾ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। सफर छोटा हो मगर, सफर छोटा हो मगर यादगार होना चाहिए।
ਸਾਹਿਬ, ਤੁਹਾਡੇ ਸਮਰਥਕ ਪਹੁੰਚ ਗਏ।
सफर छोटा हो मगर यादगार होना चाहिए, रंग सावला ही हो मगर वफादार होना चाहिए।
ਪਰ ਤੁਸੀਂ ਤਾਂ ਗੋਰੇ।
ਇਹ ਵਫਾਦਾਰੀ ਔਰ ਗਦਾਰੀ ਦੀ ਲੜਾਈ ਹੈ, ਇਹ ਧੋਖੇ ਦੀ ਲੜਾਈ ਹੈ, ਉਹ ਰਾਜਾ ਵੜਿੰਗ ਲੜਨ ਚੱਲੇ।
ਵੱਡਾ ਦਾਅ ਹੈ ਕਾਂਗਰਸ ਦਾ ਆਪਣੇ ਪ੍ਰਧਾਨ ਨੂੰ ਝੋਕ ਦੇਣਾ ਚੋਣ ਦੇ ਵਿੱਚ।
ਪ੍ਰਧਾਨ ਨੂੰ ਝੋਕ ਨਹੀਂ ਰਿਹਾ, ਆਪਣੇ ਵਾਰੀਅਰ ਨੂੰ, ਜਿਹੜਾ ਰਾਹੁਲ ਗਾਂਧੀ ਹੈ, ਉਹ ਆਪਦੇ ਜਰਨੈਲ ਨੂੰ ਝੋਕਦਾ ਹੈ। ਮੈਨੂੰ ਲੱਗਦਾ ਰਾਹੁਲ ਗਾਂਧੀ ਜੀ ਨੂੰ ਮੇਰੇ ਤੇ ਵਿਸ਼ਵਾਸ ਹੈ। ਪਹਿਲਾਂ ਮੈਂ ਮੁਕਤਸਰ ਦੀ ਟਿਕਟ ਮੰਗੀ ਤਾਂ ਫਿਰ ਉਹਨਾਂ ਕਿਹਾ ਕਿ ਨਹੀਂ, ਮਨਪ੍ਰੀਤ ਬਾਦਲ ਨਾਲ ਤੂੰ ਲੜਨਾ ਹੈ। ਫਿਰ ਹਰਸਿਮਰਤ ਕੌਰ ਬਾਦਲ ਨਾਲ, ਹਾਲਾਂਕਿ ਫਰੀਦਕੋਟ ਮੇਰਾ ਪਾਰਲੀਮੈਂਟ ਹਲਕਾ ਹੈ, ਤੇ ਮੈਨੂੰ ਉਹਨਾਂ ਨੇ ਕਿਹਾ ਕਿ ਨਹੀਂ, ਹੁਣ ਚੁਣਾਵ ਹਰਸਿਮਰਤ ਨਾਲ ਹੋਏਗਾ।
ਤੇ ਹੁਣ ਤੀਜਾ, ਜਦ ਕਿ ਮੈਂ ਪ੍ਰਧਾਨਗੀ ਕਰ ਰਿਹਾ ਸਾਂ, ਇਹ ਫੈਸਲਾ ਰਾਹੁਲ ਗਾਂਧੀ ਜੀ ਦੇ ਹੱਥ ਵੱਸ। ਉਹਨਾਂ ਨੇ ਕਿਹਾ ਕਿ ਨਹੀਂ, ਜਿਹੜੀ ਇਹ ਲੜਾਈ ਹੈ ਗਦਾਰੀ ਤੇ ਵਫਾਦਾਰੀ ਵਾਲੀ, ਇਹ ਰਾਜਾ ਵੜਿੰਗ ਲੜੇਗਾ। ਸੋ ਮੈਂ, ਕਿਸੇ ਨੇ ਮੈਨੂੰ ਅੱਜ ਸ਼ੇਰ ਦਿੱਤਾ ਸੀ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। सफर छोटा हो मगर, सफर छोटा हो मगर यादगार होना चाहिए।
ਸਭ ਤੁਹਾਡੇ ਸਮਰਥਕ ਪਹੁੰਚ ਗਏ।
सफर छोटा हो मगर यादगार होना चाहिए, रंग सावला ही हो मगर वफादार होना चाहिए।
ਪਰ ਤੁਸੀਂ ਤਾਂ ਗੋਰੇ ਹੋ ਨਾ।
ਇਹ ਵਫਾਦਾਰੀ ਔਰ ਗਦਾਰੀ ਦੀ ਲੜਾਈ ਹੈ, ਇਹ ਧੋਖੇ ਦੀ ਲੜਾਈ ਹੈ, ਉਹ ਰਾਜਾ ਵੜਿੰਗ ਲੜਨ ਚੱਲੇ।